ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਨਿੰਮੇ ਕੋਲ ਪਹੁੰਚ ਚੁੱਕੇ ਆ ਅੱਜ ਵੀ ਬਹੁਤ ਸੋਹਣੇ ਸੋਹਣੇ ਝੋਟੀਆਂ ਲੈ ਕੇ ਆਂਦੀਆਂ, ਝੋਟੇ ਵਿੱਚ ਛੇ ਸੱਤ ਝੋਟੀਆਂ। ਤੇ ਆਪਾਂ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਕਿੱਦਾਂ?
ਵਧੀਆ ਵਧੀਆ, ਕਿਰਪਾ ਸੰਦੀਪ ਸਿੰਘ।
ਚਲੋ
ਮਾਲ ਤੇ ਸੰਦੀਪ ਸਾਹਿਬ ਉਧਰ ਮਾਲਕ ਦੀ ਕਿਰਪਾ ਨਾਲ ਨਾ ਮੈਂਟੀ ਲੱਗਾ, ਜਿਹੜੀ ਭਗਵਾਨ ਨੇ ਡੇਢ ਦੀ ਝੋਟੀ ਬਾਅਦ ਚ ਪਾਉਣੀ, ਉਹ ਵੀ ਸੂਪੀ, ਉਹ ਵੀ ਲੈ ਗਏ।
ਉਹ ਵੀ ਲੈ ਗਏ ਹੁੰਦਾ ਮੰਤਰੀ ਸ਼ੰਤਰੀ ਵੀ ਆਉਣ ਲੱਗ ਗਏ ਬਾਈ ਜੀ।
ਹਾਂਜੀ ਹਾਂਜੀ। ਇੱਕ ਹਾਂ ਮੰਤਰੀ ਸਾਹਿਬ ਨਾਲ ਖੜੀ ਮੈਂ ਆ, ਮਤਲਬ ਕਿ ਮੈਂ ਤੇ ਇੱਦਾਂ ਚਲੋ ਅਕਾਲੀ ਦਲ ਦੇ, ਅਸੀਂ ਵੀ ਅਕਾਲੀ ਦਲ ਵਾਲੀ ਹਾਂ, ਸਿੱਧੀ ਗੱਲ।
ਹਾਂਜੀ
ਚਲੋ ਪਾਰਟੀਆਂ ਦਾ ਇਹ ਕੰਮ ਚ ਦੀ ਮਤਲਬ ਕਿ ਗੱਲ ਇੱਦਾਂ ਵਾ ਫਿਰ ਭਾਜੀ ਉਹਨਾਂ ਦੇ ਛੱਡ ਕੇ ਆਇਆ ਪ੍ਰਿੰਸ ਨਹੀਂ ਮਾਲ ਉਹਨਾਂ ਕੋਲ ਸੋਹਣਾ ਸੋਹਣਾ ਨਾ।
ਹਾਂਜੀ ਹਾਂਜੀ ਬਿਲਕੁਲ ਜੀ। ਚਲੋ ਐ ਹੁੰਦਾ ਜੀ ਕੁਆਲਿਟੀ ਭਾਲ ਹਨਾ, ਕੁਆਲਿਟੀ ਵਾਲੇ ਮਿਲੀ ਹੈ ਤਾਂ ਹੀ ਅਗਲਾ ਆਇਆ।
ਹਾਂਜੀ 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 ਹਾਂਜੀ। ਕੁਆਲਿਟੀ ਚੰਗਾ ਡੰਗਰ ਚਲੋ ਵੇਖਦਾ ਸੰਦੀਪ, ਦੁੱਧ ਵਾਲੀਆਂ ਸੀ ਮਈਆਂ।
ਹਾਂ
ਬਾਕੀ ਕਈ ਬੰਦੇ ਵੀ ਇੱਥੇ ਆਉਂਦੇ ਵੀ ਆ ਜਿਹੜੇ ਅੜੀਆਂ ਫੜੀਆਂ ਵੀ ਕਰਦੇ ਆ, ਪਰ ਆਪਾਂ ਉਹਨਾਂ ਨੂੰ ਜਵਾਬ ਦਿੰਦੇ ਵੀ ਭਾਜੀ ਜੇ ਤੁਸੀਂ ਅੜੀ ਕਰਨੀ ਫਿਰ ਜੋ ਸਾਡੇ ਘਰ, ਆਪਾਂ ਜੋ ਆਖਿਆ ਉਹ ਗੱਲ ਤੇ ਚੱਲਾਂਗੇ ਪੂਰਾ।
ਹਾਂ ਸਹੀ ਸਹੀ ਬਿਲ ਬਿਲ ਬਿਲਕੁਲ ਬਾਈ ਜੀ ਬਿਲਕੁਲ।
ਸੰਦੀਪ ਇਹ ਨਾ ਮਈਆਂ ਇੱਕ ਮੈਂ ਉੱਚੇ ਬੱਚੇ ਵਾਲੀ ਵੀ ਆ, ਤਾਜ਼ੀਆਂ ਮਈਆਂ ਸੂਈਆਂ ਆ, ਪਰਸੋਂ ਦੀ ਸੂਈ ਆ ਝੋਟੀ, ਸੂਆ ਸੂਆ ਦੂਜਾ, ਕੱਟੀ ਆ ਮਗਰ ਆ ਵੇਖੋ।
ਅੱਛਾ ਠੀਕ ਆ। ਅੱਛਾ ਆਹ ਲਈ ਹੈ ਜੀ। ਲਓ ਜੀ ਪਰਸੋਂ ਸੂਈ ਆ ਤੇ ਆਹ ਦੇਖੋ।
ਸੰਦੀਪ ਦਸ ਤੋਂ ਗਿਆਰਾਂ ਲੀਟਰ ਬੋਲਾ ਹੋਊਗਾ।
ਅੱਛਾ ਬੋਲੇ ਦੀ ਆ।
ਹਾਂ, ਦਸ ਤੋਂ ਗਿਆਰਾਂ ਲੀਟਰ ਬੋਲਾ ਫੜ ਜੱਗੀ ਦਾ।
ਲਓ ਵੇਖੋ ਥਣ ਵੇਖੋ, ਆਹ ਦੇਖ ਲਓ ਕਰਾਂ ਦੀ।
ਵਾਹ, ਚਵਾਈ ਚ ਵੀ ਬਹੁਤ ਜ਼ਿਆਦਾ ਚੰਗੀ ਇਹ, ਚਵਾਈ ਬਹੁਤ ਜ਼ਿਆਦਾ ਚੰਗੀ।
ਹਾਂ ਬਿਲਕੁਲ ਜੀ। ਤੋਰ ਤੋਰੋ ਜੱਤ ਵਾਲੀ ਝੋਟੀ ਹੈ, ਨਾਲੇ ਸੋਹਣੀ ਝੋਟੀ, ਵੱਡੀ ਝੋਟੀ।
ਹਾਂਜੀ, ਪਿਓਰ ਅਸਲ ਅਸਲ ਵਾ, ਅਸਲ ਇਹ ਅਸਲ ਵਾ।
ਤੋਰੋ ਜੀ, ਅਸਲ ਚੀਜ਼ ਅਸਲ ਚੀਜ਼।
ਹਾਂਜੀ
ਤੋਰੋ ਘੁਮਾਓ ਜੱਗੀ ਜੀ ਕਰਾਂ, ਲੰਮੀ ਤੋਰੋ ਕਰਾਂ ਦੀ। ਵੇਖੋ ਵੇਖੋ ਚੀਜ਼ਾਂ ਵੇਖੋ ਕਰਾਂ ਦੀ। ਆ ਹੁਣ ਦਿਖਾਓ ਰੰਗ ਰੂਪ ਕਰਾਂ ਦੇ, ਇੱਧਰ ਦਿਖਾਓ ਮੂੰਹ ਮੂੰਹ
ਸੰਦੀਪ, ਅਸਲ ਚੀਜ਼ ਦਾ ਤੁਹਾਨੂੰ ਪਤਾ ਮੁੱਲ ਲੱਗਣਾ ਹੀ ਲੱਗਣਾ, ਆਪਾਂ ਵੀ ਖਰਚ ਕੇ ਲਿਆਉਣੇ ਆ।
ਵੇਖੋ ਜੀ, ਉਹਦਾ ਲੱਗਣਾ ਹੀ ਲੱਗਣਾ ਜੀ ਬਿਲਕੁਲ।
ਗਾੜੀ ਵੇਖੋ ਚੰਗੀ ਆ, ਪਲੀ ਪੁਲੀ ਆ, ਸੋਹਣੀ ਆ ਝੋਟੀ।
ਐ ਕਾਲੀ ਸ਼ਾਹ
ਵੇਖ ਲੈ ਸੂਈ ਆ ਪਰਸੋਂ ਦੀ, ਕੋਈ ਮੈਂ ਨੂੰ ਮਤਲਬ ਕਿ ਸੂਣ ਦਾ ਪਤਾ ਹੀ ਨਹੀਂਗਾ ਵੀ ਤਾਜੀ ਮੈਂ ਸੂਈ ਆ ਕਿ ਕਿਤਨਾ ਕਿਤਨਾ ਨਹੀਂ।
ਹਾਂ ਪਰਵਾਹ ਨਹੀਂ ਅੱਜ ਮੈਂ ਬਿਲਕੁਲ ਜੀ ਬਿਲਕੁਲ।
ਆ ਵੇਖੋ, ਆ ਵੇਖੋ।
ਆ ਦੇਖੋ, ਠੀਕ ਹੈ ਭਾਈ ਜੀ।
ਅੱਛਾ ਹਾਂਜੀ ਹਾਂਜੀ, ਪਿਓਰ ਜੈਡ ਬਲੈਕ।
ਨਾਲੇ ਚਲੋ ਕੱਟੀ ਆ ਗਈ ਆ ਫੈਨ ਹੋ ਗਿਆ ਜੀ।
ਹਾਂਜੀ ਹਾਂ, ਮਾੜਾ ਜਿਹਾ ਪੂਛ ਚ ਦੁੰਬ ਚਿੱਟੇ ਆ।
ਹਾਂਜੀ
ਤੇ ਝੋਟੀ ਤੇ ਸੰਦੀਪ ਡੇਢ ਦੀ ਵੀ ਵੇਚ ਦਈਦੀ ਆ,
ਹਾਂਜੀ
ਇੱਕ ਪੱਚੀ ਮੁੱਲ ਕਰ ਲਈਏ। ਬਾਕੀ ਤੋਂ ਜੋ ਤੁਸੀਂ ਆਂਦੇ ਜੇ ਤੁਸੀਂ ਕੋਈ ਨਹੀਂ, ਕੋਈ ਨਹੀਂ, ਤੁਸੀਂ ਛੱਡ ਦਿਓ ਜੋ ਛੱਡਣਾ।
ਛੱਡ ਦੋ ਯਾਰ, ਸਾਡੇ ਛੱਡ ਦੋ
ਚੰਗੀ ਹੈ ਝੋਟੀ, ਚੱਲ ਇੱਕ ਵੀਹ ਦੀ ਦੇ ਦੇ।
ਤਿੰਨ ਤਿੰਨ ਛੱਡ ਦੋ।
ਆਹ ਬਿਲਕੁਲ ਦੇਣ ਵਾਲੀ ਆ।
ਚਲੋ ਜਾਣ ਦੋ, ਠੀਕ ਆ ਬਸ ਠੀਕ।
ਹਾਂਜੀ ਸੰਦੀਪ ਇਹਦੇ ਮਗਰ ਕੱਟਾ ਵਾ, ਇਹਦੇ ਕੋਲ ਤੇਰਾਂ ਲੀਟਰ ਦੁੱਧ ਵਾ,
ਇਹ ਵੀ ਅੱਛਾ ਤੇਰਾਂ ਕਿਲੋ ਪਹਿਲਾ ਸੂਆ ਜੀ, ਪਹਿਲਾ ਸੂਆ।
ਪਹਿਲਾ ਸੂਆ। ਬਾਰਾਂ ਨਾ ਬਾਰਾਂ ਨਾ ਸਾਡੇ ਕੋਲ ਹੈ ਜੀ।
ਇਹ ਲਓ ਜੀ ਪਹਿਲਾ ਸੂਆ ਤੇਰਾਂ ਕਿਲੋ ਦੁੱਧ ਆ।
ਹਾਂ,
ਤੇ ਵੇਖੋ ਕੁਆਲਿਟੀ ਝੋਟੀ ਦੀ, ਲੰਮੀ ਤੋਰੋ ਜੱਗੀ ਜੀ ਕਰਾ ਦੇਖੋ, ਐ ਨਰੋਈ ਨਰੋਈ ਵੇਖੋ।
ਇਹ ਕਿਹੜਾ ਬੱਚਾ ਬੱਚਾ
ਆ ਵੇਖੋ ਥਣ ਵੇਖੋ, ਨਾਲੇ ਕੱਟੀ ਨਹੀਂ ਕੱਟਾ ਮਗਰਨ ਦੇ।
ਨਹੀਂ, ਕੱਟਾ ਵਾ ਇਹ। ਸੰਦੀਪ ਭਾਵੇਂ ਸਾਡੇ ਕੋਲ ਤਿੰਨ ਟਾਈਮ ਬੰਦਾ ਕੋਈ ਚਵਾਵੇ, ਅਸਲ 'ਚ ਚੋ ਕੇ ਹੀ ਖੜੇ ਮਜ਼ਾ ਵਾ।
ਅੱਛਾ ਬਿਲਕੁਲ
ਮੁੜ ਕੇ ਬਾਅਦ ਚ ਲੋਕੀ ਪਲਾਮਣਗੇ, ਉਹ ਗੱਲ ਦਾ ਮਜ਼ਾ ਨਹੀਂ। ਜਿਹੜੀ ਮੈਂ ਦੁੱਧ ਵਾਲੀ ਹੈ ਨਾ ਸੰਦੀਪ, ਉਹ ਮਤਲਬ ਕਿ ਬਾਰਾਂ ਲੀਟਰ ਮਿਣ ਕੇ ਖੜੇ ਹੈ, ਤੇਰਾਂ ਵਾ ਉਤਰਾ ਇਹ ਹੈ ਤੇਰਾਂ ਲੀਟਰ ਦਾ।
ਦੁੱਧ ਹੀ ਆ ਮਿਣ ਕੇ ਬਾਈ ਜੀ ਮਿਣ, ਠੀਕ ਆ। ਚੱਲਣ ਦੋ, ਬੰਦ ਹੋ ਜੀ ਇੱਥੇ।
ਸੰਦੀਪ ਇਹ ਕੱਟੀ ਲਿਆ ਜ਼ਿਆਦਾ ਰੁਪਈਆਂ ਦੀ ਸਵਾ ਲੱਖ ਦੀ ਵਿਕਦੀ ਆ, ਪਰ ਇੱਕ ਪੰਦਰਾਂ ਦੀ ਦੇਣੀ ਆ।
ਹਾਂਜੀ ਇੱਕ ਪੰਦਰਾਂ ਦੀ।
ਹਾਂਜੀ ਹਾਂਜੀ, ਇੱਕ ਪੰਦਰਾਂ ਦੀ ਦੇਣੀ ਆ ਵੇ, ਪੂਰੀ ਐ ਸਾਫ ਸੂਫ ਆ ਦੁੱਧ ਵਾਲੀ।
ਨਹੀਂ ਠੀਕ ਹੈ ਬਾਈ ਜੀ। ਫਿਰ ਫੜੋ ਖਿੱਚੋ ਖਿੱਚੋ।
ਮੈਂ ਤਾਂ ਸੰਦੀਪ ਸਿੰਘ ਮਤਲਬ ਕਿ ਗੱਲ ਏਦਾਂ ਵਾ ਵੀ ਵਾਧਾ ਜੱਗੀ ਇੱਕ ਕਿਲੋ।
ਹਾਂ ਇਹ ਇਧਰ ਜਗੀ ਦੂਰ ਲਗਾ। ਇਹ ਦੇਖੋ ਹੁਣ ਹੁਣ ਖਿੱਚੋ ਜਰਾ।
ਚਲੋ ਇੱਕ ਪੰਦਰਾਂ ਦੀ ਛੋੜ ਹੀ ਹੋਣੀ ਆ, ਦੋ ਚਾਰ ਸੌ ਪੰਜ ਸੌ।
ਇੱਕ ਪੰਦਰਾਂ ਦੇਣੀ ਆ ਤਾਂ ਸਵਾ ਲੱਖ ਦੀ ਕੱਟੀ। ਹਾਂਜੀ, ਛੋੜ ਹੀ ਹੋਣੀ, ਪਤਾ ਗੱਲ ਕੀ, ਮੁੱਲ ਲਾਏ ਨਹੀਂ ਝੋਟੀ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ।
ਇਹਦੇ ਮਗਰ ਕੱਟੀ ਆ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ, ਇਹ ਵੀ ਤੋਰੋ।
ਇਹਦੇ ਕੋਲ ਸੰਦੀਪ ਦਸ ਤੋਂ ਗਿਆਰਾਂ ਲੀਟਰ ਹੋਊਗਾ ਦੁੱਧ, ਪੱਕਾ ਮਿਣਤੀ ਆਊ।
ਦਸ ਤੋਂ ਗਿਆਰਾਂ ਕਿਲੋ ਦੁੱਧ ਆ, ਤੇ ਇਹ ਵੀ ਤੋਰੋ ਫਿਰ ਲੰਮੀ।
ਬੱਚਾ ਮੜਾ ਲਾ ਕੇ ਖਾਂਦੇ, ਬਹੁਤੀ ਜ਼ਿਆਦੀ ਮੜ ਕੇ ਬਣਦੀ ਆ ਬਹੁਤ ਇਸ ਤਰ੍ਹਾਂ।
ਹਾਂ ਹਾਂ ਲਾ ਲਓ। ਵੇਖੋ ਲੇਵਾ, ਵੇਖੋ ਝੋਟੀ ਦਾ। ਦੂਜਾ ਸੂਆ ਜੀ?
ਨਹੀਂ, ਪਹਿਲਾ ਪਹਿਲਾ ਕੱਟੀ ਬਹੁਤ ਟੌਪ ਦੀ, ਜੇ ਮੈਂ ਜੈਡ ਬਲੈਕ ਵਾ ਤੇ ਕੱਟੀ ਵੀ ਤੇਰੀ ਜੈਡ ਬਲੈਕ ਹੋਊ।
ਅੱਛਾ, ਪਹਿਲਾ ਸੂਆ ਜੀ। ਵਾਹ ਜੀ, ਜੈਡ ਬਲੈਕ ਹੈ, ਕੁਆਲਿਟੀ ਕੁਆਲਿਟੀ। ਆਹ ਦੇਖੋ, ਦਿਖਾਓ ਮੂੰਹ ਮਾ ਦਿਖਾਓ ਜੱਗੀ ਜੀ।
ਆਹ ਵੇਖੋ ਮੂੰਹ,
ਪੈਨਸਲ ਲਾ ਦੇ
ਠੀਕ ਆ।
ਇਹ ਵਧੀਆ।
ਆਪ ਲਾ।
ਨਹੀਂ ਬਹੁਤ ਲਾ, ਆ ਜਾਓ, ਛੱਡੋ ਬੱਚਾ।
ਪਾਣੀ ਥੱਲੇ।
ਇੱਕ ਵਾਲ ਵੀ ਚਿੱਟਾ ਹੈ ਨਹੀਂ ਜੀ।
ਕੱਟੀ ਵੀ ਇਹਦੀ ਇਸ ਤਰ੍ਹਾਂ ਦੀ ਹੈ ਸੰਦੀਪ, ਵੀ ਕੱਟੀ ਵੀ ਇਹਦੀ ਇਸ ਤਰ੍ਹਾਂ ਦੀ ਆ, ਬਹੁਤ ਜ਼ਿਆਦਾ ਸਾਫ਼ ਆ ਝੋਟੀ ਵੀ, ਬਹੁਤ ਜ਼ਿਆਦਾ ਸਾਫ਼ ਆ।
ਅੱਛਾ ਜੀ, ਹਾਂ ਦੇਖੋ।
ਹਾਂਜੀ,
ਚਲੋ ਲਾ ਲਾ ਲਓ, ਲਾ ਲਓ, ਕੋਈ ਲਾ ਲਓ।
ਬੱਚੇ ਦੋ ਥੋੜਾ ਤੇ ਚੱਲ ਦੂਜੀ ਤੋਰ ਜਗੀ।
ਆ ਜਾਓ, ਉਧਰ ਆ ਜਾਓ। ਇਹ ਵੀ ਸੂਈ ਆ।
ਇਹ ਪਹਿਲਾ ਸੂਆ ਜਿਹਨੂੰ ਆ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਹੋਣਗੇ, ਵੱਧ ਤੋਂ ਵੱਧ ਪੰਦਰਾਂ ਦਿਨ ਹੋ ਗਏ ਹੋਣਗੇ।
ਅੱਛਾ ਠੀਕ ਆ।
ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਹੈ ਜੀ। ਲਓ ਜੀ, ਕੱਟਾ
ਇਹ ਵੀ ਸੰਦੀਪ ਨੌ ਤੋਂ ਦਸ ਲੀਟਰ ਦੁੱਧ ਆ ਇਹ ਵੇਲੇ।
ਨੌ ਦਸ, ਠੀਕ ਆ।
ਹਾਂ, ਥੋੜੀ ਜੀ ਸਾਂਭ ਸੁੰਭ ਥੋੜੀ ਜਿਹੀ ਘੱਟ ਝੋਟੀ ਦੀ ਹੋਈ ਆ, ਬਾਕੀ ਤਾਂ ਕਰਕੇ ਥੋੜੀ ਮੁੱਕੀ ਆ, ਉਸ ਤਰ੍ਹਾਂ ਪਤਲੀ ਪੁਤਲੀ ਚੰਗੀ।
ਇਹ ਵੀ ਲੰਮੀ ਤੋਰੋ। ਹਾਂਜੀ ਹਾਂਜੀ। ਲਓ ਜੀ, ਚੈੱਕ ਕਰੋ ਕਰਾ ਲੈ।
ਹਾਂਜੀ, ਉਹ ਗੱਲ ਚੋਣ ਬਹੁਤ ਜ਼ਿਆਦਾ ਚੰਗੀ ਚੌਕੀ ਆ।
ਆ ਵੇਖੋ, ਆਹ ਦੋ ਜੀ, ਲਿਆਓ। ਚਾਰ ਦੰਦ ਝੋਟੀ, ਬਸ ਲਿਆਓ
ਹਾਂਜੀ ਹਾਂਜੀ,
ਵੇਖੋ ਉੱਚੀ ਆਚੀ ਕਿੰਨੀ ਆ।
ਲਿਆਓ। ਵਾਹ, ਵੱਡੀ ਝੋਟੀ ਹੈ ਜੀ।
ਆ ਵੱਡੀ ਝੋਟੀ।
ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਦੇ ਮਗਰ ਵੀ ਲੈ ਜਾਓ ਜੀ। ਹਾਂਜੀ, ਫਿਰ
ਸੰਦੀਪ ਉਸ ਤਰ੍ਹਾਂ ਦੇ ਭਾਵੇਂ ਕੱਟੀ ਤੇ ਇੱਕ ਦਸ ਦੀ ਵੇਚ ਦਈਏ, ਪਚਾਨਵੇਂ ਦੀ ਦੇ ਦਈਏ। ਕੱਟੀ ਅਸਲ ਵਾ ਤਰ੍ਹਾਂ
ਛੱਡ ਦਿਓ, ਆ ਦੋ ਹੀ ਛੱਡ ਦਿਓ ਕਿਤੇ ਨਾ।
ਪਚਾਨਵੇਂ ਪਚਾਨਵੇਂ ਮੰਗਿਆ, ਨੱਬੇ ਦੀ ਦੇ ਦਾਂਗੇ, ਨੱਬੇ ਦੀ।
ਨੱਬੇ ਦੀ।
ਹਾਂ ਨਾ ਜੀ, ਵੇਚਣ ਵਾਲੀ ਗੱਲ ਕਰਨੀ ਹੈ।
ਚਲੋ ਠੀਕ ਠੀਕ, ਬਸ ਠੀਕ ਹੈ ਜੀ।
ਇਹਦੇ ਮਗਰ ਕੱਟੀ ਜੀ।
ਇਹ ਵੀ ਪਹਿਲਾ ਸੂਆ,
ਇਹਦੇ ਕੋਲ ਹਾਂਜੀ ਨੌ ਲੀਟਰ ਇਹੋ ਜਿਹੇ ਦੁੱਧ ਹੈਗਾ ਜੀ।
ਨੌ ਕਿਲੋ।
ਮਤਲਬ ਕਿ ਅਸੀਂ ਇਹ ਵੀ ਜਿਹੜਾ ਕੋਈ ਆਣ ਕੇ ਚੋ ਕੇ ਖੜੇ, ਮਤਲਬ ਕਿ ਘੱਟ ਵੱਧ ਨਾ ਜਿਹੜਾ ਨਿਕਲੇ।
ਹਾਂਜੀ ਹਾਂਜੀ, ਬਸ ਠੀਕ ਆ।
ਹਾਂ, ਮਤਲਬ ਕਿ ਅਸਲ 'ਚ ਸੰਦੀਪ ਤੈਨੂੰ ਮੈਂ ਗੱਲ ਦੱਸਾਂ, ਸਾਡੇ ਘਰ ਚੋ ਕੇ ਬੰਦਾ ਖੜੇ, ਅਸੀਂ ਮਹੀਂ ਤਾਂ ਦੇਣੀ ਹੈ।
ਅੱਛਾ ਠੀਕ ਆ।
ਪਤਾ ਗੱਲ ਕੀ ਆ, ਮੁੜ ਕੇ ਕਈ ਬੰਦੇ ਜਾ ਕੇ ਮੈਂ ਇਹਨੂੰ ਸਾਂਭਦੇ ਨੇ, ਇੱਕ ਡੰਗ ਜਾਂ ਦੋ ਡੰਗ ਸਾਡੀ ਸੇਵਾ ਤੇ ਦੁੱਧ ਕੱਢੂਗੀ, ਗਾੜੀ ਤੇ ਅਗਲੇ ਦੀ ਸੇਵਾ ਤੇ ਦੁੱਧ ਕੱਢਣਾ, ਜਾ ਕੇ ਸੇਵਾ ਨਾ ਕਰੂ।
ਹਾਂਜੀ ਹਾਂਜੀ, ਬਿਲਕੁਲ ਜੀ। ਅਗਲੇ ਸੇਵਾ ਬਾਈ ਜੀ, ਬਿਲਕੁਲ ਸਹੀ ਗੱਲ ਆ। ਦੇਖੋ ਵੇਖੋ ਕਰੇ, ਸਹੀ ਗੱਲ ਹੈ ਜੀ। ਇੱਥੇ ਚੌਕ ਲੈ ਕੇ ਜਾਵੇ ਕਿ ਨਹੀਂ ਜੀ?
ਹਾਂਜੀ,
ਆਓ ਘੁਮਾਓ। ਆਹ ਦੇਖੋ ਵੱਡੀ ਝੋਟੀ ਹੈ।
ਬਾਕੀ ਸੰਦੀਪ ਮੇਰੇ ਕੋਲ ਚਾਰ ਰਕਮ ਦਾ ਵੰਡ ਵਾ।
ਅੱਛਾ
ਜੇ ਖਲ ਨਹੀਂ ਖਾਂਦੀ ਚੌਕਰ, ਜੇ ਚੌਕਰ ਨਹੀਂ ਖਾਂਦੀ ਤੇ ਪੀਸਾ ਵੰਡ, ਫੀਡਾਂ ਤੱਕ ਜੋ ਸਭ ਕੁ ਰੱਖਿਆ ਵਾ, ਜਿਹੜੀ ਚੀਜ਼ ਨਹੀਂ ਮੈਂ ਖਾਂਦੀ ਉਹ ਪਾਈ ਦੀ ਆ, ਹੈ ਫੇਰ ਦੁੱਧ ਵੱਧਦੇ ਆ।
ਹਾਂ, ਮਤਲਬ ਖਵਾ ਕੇ ਰਖਾ ਨਾ। ਹਾਂ ਬਿਲਕੁਲ।
ਜੇ ਕਈ ਪਤਾ ਲੋਕ ਕਹਿੰਦੇ ਆ ਭਾਜੀ ਆਹ ਵੇਖੋ ਸਾਡੇ ਕੋਲ ਵਾਧੂ ਖਲ ਪਈ ਆ, ਵਾਧੂ ਖਲ ਪਈ ਦੀ ਨਹੀਂ, ਕਈ ਮਈਆਂ ਖਲ ਨਹੀਂ ਖਾ, ਖਲ ਕਿਤੇ ਕਿੱਡੀ ਕੁ ਚੰਗੀ ਆ, ਖਾਲਾ ਪੱਧਰੀ ਆ।
ਹੂੰ ਨਹੀਂ ਖਾ ਨਹੀਂ ਨਹੀਂ ਖਾਂਦੇ ਬਾਜੀ ਕੋਈ ਗਾੜੀ। ਹਾਂ ਬਿਲਕੁਲ।
ਤੇ ਸੰਦੀਪ ਇਹ ਵੀ ਨੱਬੇ ਦੀ ਦੇ ਦਾਂਗੇ, ਬਿਲਕੁਲ ਦੇਣ ਵਾਲੀ ਗੱਲ।
ਨੱਬੇ ਹਜ਼ਾਰ ਆ ਜਾਓ,
ਆਓ ਝੋਟੀ ਵੇਖਿਓ, ਪਿੰਸ ਮਾਰ ਕੇ ਤਾਰਾ ਵਿਖਾ, ਵੇਖੋ ਥਣ ਕੱਟੀ ਦੇ ਕੱਟਿਆ।
ਦਿਖਾਓ,
ਆਇਆ ਵੀਰੇ।
ਤੇ ਆਹ ਵੇਖੋ ਇਹਦੀ ਕੱਟੀ ਦਾ ਵੀ ਪੂਛ ਜਿਸ ਤਰ੍ਹਾਂ ਦੀ ਹੈਗੀ ਮੱਝ ਦੀ, ਜਿਸ ਤਰ੍ਹਾਂ ਮੱਝ ਦੀ ਇਸ ਤਰ੍ਹਾਂ ਹੀ ਝੋਟੀ,
ਆ ਦਿਖਾਓ। ਹਾਂ ਹਾਂ, ਆ ਕੱਟੀ ਕਾਲੀ ਸ਼ਾਹ।
ਹਾਂ।
ਇੱਕ ਨੰਬਰ ਦੀ ਚੁਆਈ ਆ ਝੋਟੀ ਦੀ।
ਵਿੱਚ ਬੱਚੇ ਮਾਰਦੇ ਬਾਹਰ।
ਲਿਆ ਰਹੀ ਲਿਆ ਬਾਲਟੀ ਕਰ ਹਾਂ, ਐ ਥਣ ਗੱਲ ਦਾ ਮਸ਼ਵਾਰਾ ਥਣ ਵਾ।
ਤੁਸੀਂ ਮਾਰ ਲਓ ਜੇ ਧਾਰ ਮਾਰ ਕੇ ਬਹੁਤ ਜ਼ੋਰ ਚੰਗੀ।
ਹੂੰ ਨਹੀਂ, ਚੁਆਈ ਬਹੁਤ ਸੋਹਣੀ ਹੈ ਜੀ।
ਦਵਾਈ ਬਹੁਤ ਵੇਖੋ ਤੁਸੀਂ।
ਚੱਲ ਤੋਰ ਪੁੱਤ ਤੋਰ।
ਤੋਰ ਤੋਰ ਤੋਰ। ਚਲੋ ਜੀ, ਜੈਡ ਬਲੈਕ ਨਾਲੇ ਇੱਕ ਫਿਰ ਠੀਕ ਆ।
ਸੰਦੀਪ, ਦੁੱਧ ਚੌਦਾਂ ਕਿਲੋ ਕੱਟੀ ਭਰ ਦੂ।
ਬੱਚਾ ਵੇਖ ਲਓ ਬੱਚਾ ਵਿਖਾਓ, ਇੱਕ ਰੰਗ
ਜੇ ਹੁਣ ਦਸ ਤੋਂ ਜ਼ਿਆਦਾ ਲੀਟਰ ਵਾ ਨਾ,
ਹਾਂ, ਕਾਲੀ
ਬਲੈਕ ਹੈ।
ਚੌਦਾਂ ਕਿਲੋ ਚੌਦਾਂ ਲੀਟਰ ਦੁੱਧ ਕੱਟੀ ਕਰ ਦੂਗੀ, ਸੇਵਾ ਕੀਤੀ ਮੈਲਾ ਮੂਲਾ ਮਾਰ।
ਬਿਲਕੁਲ ਬਿਲਕੁਲ ਭਾਜੀ ਬਿਲਕੁਲ। ਨਾ ਨਾ ਨਸਲ ਬੜੀ ਝੋਟੀ ਮੇਰੀ, ਉਹ ਮਾੜੀ ਮੋਟੀ ਗੱਲ ਥੋੜਾ
ਕੱਟੀ ਦਾ ਵਾਧਾ ਲੋ।
ਅਕਸਰ ਮੱਥੇ ਤੇ ਝੋਟੇ ਜਾਣੀ ਆ।
ਆਹ ਵੇਖੋ, ਐ ਕੱਟ ਵਾਲਾ ਲੇਵਾ ਜਿੱਦਾਂ ਤੁਸੀਂ ਆਂਦੇ ਹੁੰਦੇ।
ਹਾਂ, ਘੱਟ ਵਾਲਾ ਲੇਵਾ ਥਾਣੇ ਵੇਖ ਨਾਲੇ। ਹਾਂ ਦੋ ਜੱਗੀ ਜੀ ਲਿਆਓ, ਘੁਮਾਓ ਕਰਾਂ ਦੀ। ਚਲੋ ਲੈ ਚਲੋ। ਹਾਂਜੀ,
ਸੰਦੀਪ, ਇਹ ਵੀ ਕੱਟੀ ਇੱਕ ਪੰਦਰਾਂ ਦੀ ਦੇਣੀ ਹੈ।
ਇੱਕ ਪੰਦਰਾਂ ਦੀ।
ਹਾਂ, ਛੋੜ ਕਰ ਦਾਂਗੇ ਜਾਇਜ਼ ਹੈ।
ਚਲ ਛੋੜ ਕਰ, ਖੁੱਲੀ ਕਰਦੇ ਜੀ। ਇਹ ਜੀ ਇਹ ਦੱਸਦੇ ਮੁੱਲ ਨਹੀਂ ਆਪਾਂ।
ਸੰਦੀਪ, ਇਹਦਾ ਦੱਸਦਾ ਇਹਦਾ ਦੱਸਦਾ ਸੰਦੀਪ, ਆ ਝੋਟੀ ਜੇ।
ਚਲੋ ਅੱਛਾ, ਉੱਚੇ ਬੱਚੇ ਕੱਟੀ ਆ।
ਹਾਂ, ਦੋਵਾਂ ਮਹੀਨਿਆਂ ਦੀ ਮੈਂ ਸੂਈ ਜੇ, ਕੋਈ ਸਵਾ ਦੋਵਾਂ ਦੀ ਲਾ ਲੇ, ਡੇਢ ਦੀ ਲਾ ਲੇ। ਮੈਂ ਤਾਂ ਦੁੱਧ ਹੋਊ ਤੇਰਾਂ ਲੀਟਰ, ਜੈਡ ਬਲੈਕ ਹੈ।
ਕੱਟੀ ਵੇਖ ਲਓ ਹਨਾ।
ਮੇਰੀ ਗੱਲ ਤਾਂ ਸੁਣੋ, ਤੁਹਾਡੀ ਵੀਡੀਓ ਤੇ ਮੈਂ ਪਈ ਏ ਸੋਲਾਂ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਕੱਢਿਆ।
ਹਾਂਜੀ, ਅੱਛਾ,
ਹੁਣ ਥੋੜੀ ਜਿਹੀ ਉਹਨਾਂ ਨੂੰ ਮਜਬੂਰੀ ਪੈ ਗਈ, ਜਿਹਦਾ ਕਰਕੇ ਉਹਨਾਂ ਦੇ ਦਿੱਤੀ ਆ।
ਹਾਂ, ਤੇਰਾਂ ਕਿਲੋ।
ਹੁਣ ਇਸ ਵੇਲੇ ਕੱਟੀ ਕੋ ਦੁੱਧ ਤੇਰਾਂ ਲੀਟਰ ਆ, ਬਾਰਾਂ ਨਾ ਲੈ ਜੇ ਕੋਈ ਝੋਕ।
ਲਓ ਜੀ, ਤੇਰਾਂ
ਐਦਾਂ ਬਹਿ ਕੇ ਭਾਵੇਂ
ਚੌਗੀ ਜੇ, ਚੌਗੀ
ਕਿਲੋ ਦੁੱਧ ਆ।
ਇੱਧਰ ਦੇਖੋ,
ਵੇਖੋ
ਭਾਵੇਂ ਬੱਚਾ ਛੱਡ ਕੇ ਚੋਲੋ ਤੇ ਭਾਵੇਂ ਉਦਾਂ ਚੋਲੋ,
ਠੰਡੀ ਠੁੰਡੀ।
ਠੰਡੀ
ਤੇ
ਐਦਾਂ ਬਹਿ ਜਾ।
ਕਿੰਨੀ
ਕੱਟੀ ਤੇ ਬਗੈਰ ਨਹੀਂ ਜੇ ਰਹਿੰਦੀ। ਕੱਟੀ ਲਾ ਕੇ ਬੰਨੋ ਫਿਰ ਨਹੀਂ ਤੇ ਪੂਰੀ ਐ ਤੜਫੜ ਧੋੜ ਧੋੜ
ਕੱਟੀ ਦਾ ਰੰਗ ਵੇਖੋ। ਕੈਮਰਾਮੈਨ ਕੱਟੀ ਵਿਖਾਓ, ਬਹੁਤ ਸੋਹਣੀ ਕੱਟੀ ਹੈ ਜੀ, ਕਾਲੀ ਸ਼ਾਹ ਵੇਖੋ।
ਠੰਡੀ ਬਹੁਤ ਜ਼ਿਆਦੀ ਹੈ, ਭਾਵੇਂ ਜਿੱਥੇ ਮਰਜ਼ੀ ਖਲੋ ਕੇ ਬਹਿ ਜਾ।
ਸੰਦੀਪ ਸਿੰਘ, ਇਹ ਵੀ ਬੜੀ ਨਸਲ ਵਾਲੀ, ਸੋਲਾਂ ਕਿਲੋ ਦੁੱਧ ਮੈਂ ਨੇ ਕੱਢਿਆ। ਹੁਣ ਦੇਖ ਲਓ ਵੀ ਤੇਰਾਂ ਲੀਟਰ ਦੁੱਧ ਹੈਗਾ ਵਾ, ਥੋੜੀ ਜਿਹੀ ਉਹਨਾਂ ਨੂੰ ਮਜਬੂਰੀ ਪੈ ਗਈ, ਜਿਹਦਾ ਕਾਰਨ ਝੋਟੀ ਵੇਚਦੀ ਇਹਨਾਂ ਨੇ।
ਹਾਂ ਹਾਂ, ਕਮਾਓ। ਹਾਂਜੀ ਫਿਰ
ਤੇ ਬਾਰਾਂ ਨਾ ਲੈ ਸੰਦੀਪ, ਕੱਟੀ ਜੇ ਲੱਖ ਰੁਪਏ ਦੀ, ਸਿੱਧੀ ਗੱਲ ਆ, ਇਹ ਕੱਟੀ ਲੱਖ ਦੀ ਆ।
ਹੂੰ
ਜੋ ਆਖੋਗੇ ਕੋਈ ਛੋੜ ਕਰ ਦਾਂਗੇ, ਜੋ ਛੋੜ ਆਖੋ ਕੋਈ ਕਰ ਦਾਂਗੇ।
ਕਰ ਦੋਗੇ?
ਹਾਂ ਹਾਂ ਜਾਂ ਨਾ, ਅੱਸੀ ਹਜ਼ਾਰ ਦੀ ਦੇਣੀ ਆ, ਵਿੱਚੋਂ ਛੋੜ ਹੀ ਸੌ ਦੱਸੋ।
ਦੱਸੋ ਫਿਰ। ਚਲੋ ਠੀਕ ਹੈ।
ਅਗਲੇ ਐਰਕਾ ਜਿਸ ਤਰ੍ਹਾਂ ਪੰਦਰਾਂ ਕਿਲੋ ਕੱਟੀ ਨੇ ਦੁੱਧ ਕੱਢਿਆ, ਅਗਲੇ ਸੂਏ ਸੇਵਾ ਵਾਲਾ ਬੰਦਾ ਹੋਵੇ, ਜੇ ਕੱਟੀ ਵੀਹ ਤੇ ਨਾ ਪਹੁੰਚੇ ਤੇ ਫਿਰ ਗੱਲ ਕਰੇ।
ਹੂੰ
ਮੂੰਹ ਚੌਗੀ ਆ, ਮੂੰਹ ਚਾਰ ਦੰਦ ਆ।
ਬਿਲਕੁਲ ਜੀ, ਕੱਟੀ ਵੇਖ।
ਇਹ ਮੇਰੇ ਕੋ ਗਈ ਸੀ ਝੋਟੀ, ਸਿੱਧੀ ਗੱਲ, ਬਸ ਇਹੋ ਹੀ ਮਾਲ ਸੀ।
ਅੱਛਾ ਠੀਕ ਹੈ, ਚਲੋ ਦੇਖ ਲਓ ਜੀ, ਹੁਣ ਸੱਤ ਅੱਠ ਝੋਟੀਆਂ ਹੈਗੀਆਂ ਬਾਈਆਂ, ਪਰ ਮੇਰਾ ਵੀਰ ਆਪਦੀ ਤਸੱਲੀ ਕਰਕੇ ਚੁਆਈ ਕਰਕੇ ਪਾਸ ਕਰਕੇ ਨਹੀਂ ਜੀ ਆ ਪੂਰੀ ਤਸੱਲੀ ਨਾਲ ਕਰਕੇ।
ਹਾਂਜੀ ਬਿਲਕੁਲ ਬਿਲਕੁਲ,
ਦੇਖੋ ਚਲੋ ਅਸੀਂ ਦਸ ਪੰਦਰਾਂ ਮਿੰਟ ਆਣਾ ਹੁੰਦਾ, ਹੱਕ ਤੁਹਾਡਾ ਬਣਦਾ।
ਹਾਂਜੀ ਹਾਂਜੀ। ਪਤਾ ਅਸਲ ਚ ਸੰਦੀਪ ਸਿੰਘ, ਆਪਾਂ ਵੀ ਇਹ ਗੱਲ ਆਨੇ ਵੀ ਚੋ ਕੇ ਖੜੋ।
ਹਾਂ ਬਿਲਕੁਲ ਜੀ, ਹਾਂਜੀ ਹਾਂ,
ਜਿਹੜੇ ਬੰਦੇ ਨੇ ਭੈਣ ਭਰਾ ਨੇ ਅੱਗੇ ਸਾਡੇ ਕੋਲ ਡੰਗਰ ਖੜਿਆ ਨਾ, ਉਹ ਕੋਈ ਗੱਲ ਇਸ ਤਰ੍ਹਾਂ ਵਾ ਵੀ ਸਾਡੇ ਕੋਲ ਉਸ ਤਰ੍ਹਾਂ ਮੰਗਾ ਲੇ।
ਹਾਂਜੀ ਹਾਂਜੀ
ਬਾਕੀ ਜਿਹਨੇ ਕਿਸੇ ਨੇ ਨਵਾਂ ਖੜਨਾ ਵਾ, ਸਾਨੂੰ ਨਹੀਂ ਪਤਾ ਵੀ ਉਹ ਬੰਦਾ ਕਿਸ ਤਰ੍ਹਾਂ ਦਾ, ਸੇਵਾ ਕਿਸ ਤਰ੍ਹਾਂ ਦੀ ਉਹਦੀ, ਕਿਸ ਤਰ੍ਹਾਂ ਨਹੀਂ। ਜਿਹਨੇ ਅੱਗੇ ਖੜਿਆ ਵਾ ਉਹ ਤੇ ਸਾਨੂੰ ਪਤਾ ਹੁੰਦਾ ਵਧੀਆ।
ਬਿਲਕੁਲ। ਮੈਂ ਮੈਂ ਤਾਂ ਕਹਿਣਾ ਮੈਂ ਚੋ ਕੇ ਲੈ ਕੇ ਜਾਓ ਬਸ ਗੱਲ ਮੁੱਕੀ।
ਹਾਂਜੀ ਹਾਂਜੀ। ਇੱਕ ਦਸ ਦੀ ਮੈਂ ਝੋਟੀ ਪਾਈ ਸੀ ਜੱਤ ਵਾਲੀ।
ਹਾਂਜੀ ਹਾਂਜੀ,
ਅੱਜ ਸੰਦੀਪ ਸਿੰਘ ਮਤਲਬ ਕਿ ਗੱਲ ਇੱਥੇ ਲਾਗੇ ਬੰਨੇ ਆ ਕੇ ਤੇ ਵੀਡੀਓ ਭਾਵੇਂ ਬਣਾ ਲਈ, ਸੋਲਾਂ ਕਿਲੋ ਮੈਂ ਕੋ ਦੁੱਧ ਆ।
ਹਾਂ ਹਾਂ ਕਰਦੀ ਆ ਬਾਜੀ, ਕਿਉਂ ਨਹੀਂ ਕਰਦੀ ਆ, ਨਸਲ ਨਾਲ ਕਰਦੇ ਆ।
ਸੇਵਾ ਵਾ ਨਾ ਅਸਲ। ਕਈ ਲੋਕੀ ਸੁੱਟ ਦਿੰਦੇ ਖਲ ਖਲ ਸੰਦੀਪ ਸਿੰਘ ਨਹੀਂ, ਮਤਲਬ ਕਿ ਪਿਓਰ ਵਿੱਚ ਧਾਗਿਆਂ ਧੁੱਗਿਆਂ ਵਾਲੀ ਆ।
ਹਾਂ ਨਹੀਂ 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 ਖਾਂਦੀਆਂ ਕਈ ਵਾਰੀ।
ਕਈ ਕੋ ਮਈਆਂ ਨੂੰ ਪਾਉਣਾ ਪੈਂਦਾ, ਫਿਰ ਕਿਤੇ ਜਾ ਕੇ ਸੰਦੀਪ ਸਿੰਘ ਇੱਕ ਵਾਰੀ ਮੈਂ ਤੁਰ ਪਏ, ਫਿਰ ਚੱਲ ਦਿਲ ਲਾ ਲਈ ਮੈਂ ਫਿਰ ਤੁਰ ਪੈਂਦੀ।
ਬੰਦ ਬੰਦ ਬੰਦ।
ਚਲੋ, ਪਿੰਡ ਆਪਣਾ ਮੱਤੇ ਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।